ਕਿੱਥੋਂ ਚੜ ਗਿਆ ਉਹ ਆ ਗਿਆ ਨਾ ਇਹ
ਉਹ ਆ ਗਿਆ, ਉਹ ਆ ਗਿਆ ਉਹ ਆ ਗਿਆ। ਮੈਂ ਮੈਥੋਂ ਹੀ ਮੈਥੋਂ ਹੀ ਲੈ ਲਈ।
ਕਿੰਨੇ ਟਾਈਮ ਹੋ ਗਿਆ 1 ਵੱਜ ਕੇ 5 ਮਿੰਟ 26 ਸਕਿੰਟਾਂ ਤੇ ਤਾਂ ਚੜ ਗਿਆ ਇਹ ਇਹ ਦੀਂਦਾ ਘਾਟਾ ਥੋੜਾ ਜਿਹਾ ਨਾ ਇਹ ਖੁੱਡਿਆਂ ਤੇ ਹੋ ਚੜ ਗਿਆ ਤਾਂ ਓਏ ਉਹ ਚੜ ਗਿਆ ਹੋ ਜਾਂਦਾ ਉਹਦੇ ਚਿੱਟੇ ਕੱਪੜੇ ਪਾਏ ਹੋਏ ਨੇ
ਹੂੰ।
ਉਹ ਆਉਂਦਾ ਉਹ ਆਉਂਦਾ
ਕਾਲੀ ਲੋਈ ਐ ਉਹ ਚੜ ਗਿਆ 1 ਵੱਜ ਕੇ 6 5 ਮਿੰਟ ਹੋ ਗਏ
ਉਹੀ ਆ ਉਹ ਜਾਂਦਾ।
ਇਹ ਉਹ ਜਾ ਰਿਹਾ ਹੈ।
ਖੜੂਗਾ ਇੱਥੇ
ਹਾਂ ਉੱਥੇ ਜਾ ਕੇ ਤੁਹਾਡੇ ਚਬਾਰੇ 'ਚ ਵੜੂ ਬਾਪੂ ਇਹ ਸਿੱਧਾ ਹੀ
ਹਾਂ ਖੜੂਗਾ
ਫਿਰ
ਪਹਿਲਾਂ ਇੱਥੇ ਦੋ ਕੁ ਸਕਿੰਟ ਲਾਏ ਨੇ ਨਾ ਇੱਥੇ
ਫਿਰ ਕੱਤੀ ਤੇ ਦੁਬਾਰੇ ਮੁੜ ਕੇ ਉਹ ਲੋਈ ਧਰ ਕੇ ਚੱਪਲਾਂ ਲਾ ਕੇ
ਉਹ ਖੜ ਗਿਆ ਜਾ ਕੇ।
ਆਹ ਦੇਖੋ ਉਹ ਖੜ ਗਿਆ ਖੜ ਗਿਆ
ਉਹ ਖੜ ਗਿਆ ਇਹ ਉਹ ਖੜਾ ਹੈ ਜੀ ਉੱਥੇ ਹੀ।
ਹਾਂ, ਖੜਾ ਹੈ।
ਦੇਖ ਰਿਹਾ ਵੀ ਆਲੇ ਦੁਆਲੇ ਕੁਛ ਆਇਆ ਤਾਂ ਨਹੀਂ ਧੁੰਦ ਕਰਕੇ ਥੋੜਾ ਧੁੰਦਲਾ ਦਿੰਦਾ ਹੈ।
ਹੂੰ ਹੂੰ
ਹੁਣ ਵੜੂਗਾ ਉਹ।
ਤੇ ਹਜੇ ਖੜਾ ਉੱਥੇ ਹੀ।
ਹੂੰ ਖੜਾ ਹੈ।
ਉਹ ਉਤਰ ਪਿਆ ਇਹ ਉਹ ਚੜ ਗਿਆ ਤਾਂ
ਇਹ ਕਹਾਂ ਕਿੱਧਰ
ਛੋਟੇ ਚਬਾਰੇ ਚ
ਆਇਆ।
ਪਤਾ ਨਹੀਂ ਕੀ ਹੈ ਮੈਨੂੰ ਚਿੱਟਾ ਮੈਂ ਕਿਹਾ ਵੀ ਚਿੱਟਾ ਹੈ ਉਹਦੇ ਜੋ
ਚਿੱਟਾ ਕੋਟ ਪਾਇਆ ਉਹਨੇ। ਹੁਣ ਆਪਾਂ ਨੂੰ ਕੋਈ
ਹਾਂ।
ਕੁਛ ਹੈ
ਲੋਈ ਕਾਲੀ ਦੀ
ਪ੍ਰੂਫ ਕਈ ਪ੍ਰੂਫ ਮਿਲ ਗਏ ਆਪਾਂ ਨੂੰ ਚਿੱਟੇ ਕੱਪੜੇ ਨੇ ਕਾਲੀ ਲੋਈ ਸੀਗੀ ਚੱਪਲਾਂ ਨੇ।
ਰਿਲੈਕਸੋ ਦੀਆਂ ਚੱਪਲਾਂ ਨੇ 7-8 ਨੰਬਰ
ਹੁਣ ਉੱਥੇ ਹੀ ਰੱਖ ਤੂੰ ਕੈਮਰਾ ਉੱਥੇ ਰੱਖ।
ਉੱਥੇ ਹੀ ਆ ਟਾਈਮ ਕਿੰਨਾ ਹੋ ਗਿਆ 1:31 27 ਅੱਧਾ ਘੰਟਾ ਯਾਨੀ ਕਿ ਉਹਨੂੰ ਚਬਾਰੇ ਚ ਬੜੇ ਨੂੰ ਹੋ ਗਿਆ
ਇੱਕ 31 27 ਹਾਂ ਇੱਕ ਪੰਜ ਤੇ ਵੜਿਆ ਹੋਇਆ।
25
ਇੱਕ ਪੰਜ ਤੇ ਉਹ ਅੱਧਾ
25 25 ਕੁ ਮਿੰਟ 26 ਮਿੰਟ ਹੋ ਗਏ।
25 ਕੁ ਮਿੰਟ ਹੋ ਗਏ
25 26 ਮਿੰਟ ਨਾ
ਸਾਰੇ 26 ਮਿੰਟ ਬਾਏ ਨੇ ਕਰੇ
ਨਾ ਨਾ ਸਾਰੇ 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 ਤਾਂ ਉਹ 55 ਮਿੰਟ ਵਾਂਗੂ ਲਾ ਗਿਆ ਉਹ।
26 ਮਿੰਟ ਦਾ ਹੋ ਜਿਹੜਾ ਚਬਾਰੇ 'ਚ ਬੈਠਾ ਰਿਹਾ
ਹਾਂ
ਉਹ ਆ ਗਿਆ ਉਹ ਆ ਗਿਆ ਹੁਣ ਲਾਹੂ ਲੋਈ ਉਹ ਲੋਈ ਲਾਦੀ ਉਹ ਚੱਪਲਾਂ ਲਾਦੀਆਂ ਚੱਕ
ਹੋ ਆ ਗਿਆ ਉਹ ਲੋਈ ਲਾਹੂ ਹੁਣ ਇਹ ਉਹ ਲੋਈ ਲਾਤੀ ਤੇ ਚੱਪਲਾਂ ਲਾ ਕੇ ਦੁਬਾਰੇ ਫੇਰ ਉਹ ਤੁਹਾਡੇ ਉਹ ਅੰਦਰ ਹੀ ਜਾ ਵੜਿਆ ਚਬਾਰੇ 'ਚ
ਹਾਂ
ਆਪਾਂ ਨੂੰ ਉੱਥੇ ਦਿਖੀ ਨਹੀਂ ਨਹੀਂ ਨੂੰ ਵੀ ਇੱਕ ਰਾਤ ਲੋਈ ਪਈ ਹੈ ਚੱਪਲਾਂ ਪਈਆਂ ਨੇ।
ਹਾਂ
ਹੂੰ
ਹੁਣ 1 ਵੱਜ ਕੇ 59 ਮਿੰਟ ਹੋ ਗਏ 22 ਸਕਿੰਟ ਹੋ ਗਏ ਹੁਣ ਉਹ ਵਾਪਸ ਜਾਊ ਯਾਨੀ ਕਿ ਉਹ ਸੱਬੀ ਕਿਤੇ ਹੋ ਆ ਗਿਆ
ਉਹ ਆ ਗਿਆ
ਉਹ ਆ ਗਿਆ
ਉਹ ਆ ਗਿਆ ਹੱਥ 'ਚ ਲਾਈਟ ਆ ਉਹਦੇ
ਉਹ ਆ ਗਿਆ
ਹਾਂ
ਹਾਂ।
ਉਹ ਜਾਂਦਾ ਭੱਜਿਆ ਜਿੱਧਰ ਦੀ ਆਇਆ ਉਧਰ ਦੀ ਗਿਆ ਇਹ ਦੇਖ ਬਾਪੂ ਉੱਥੋਂ ਦੀ ਉਤਰਿਆ ਦੇਖ ਹਨਾ?
ਹੋ ਜਾਂਦਾ ਹੈ। ਇਹ ਉਹ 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 ਗਿਆ ਹਾਂ, ਉੱਥੋਂ ਦੀ ਗਿਆ
ਉਹ ਉੱਥੋਂ ਗਾਹਾਂ ਮਾਰੂ ਸਾਲ ਇੱਥੇ ਵਾਰੀ ਇੱਕ ਵਾਰੀ ਹੋਰ ਲਾਈਟ ਪਊਗੀ
ਇੱਕ ਇੱਕ ਵਾਰੀ ਲਾਈਟ ਹੋਰ ਪਊ ਉੱਥੇ।
ਉੱਥੇ ਉਤਰਿਆ ਉਹ
ਉਹ
ਟੱਪ ਹੋ ਪਈ ਹੋ
ਉਹ
ਪੈ ਗਈ ਉਹ
ਪਈ
ਪਈ ਉਹ ਇੱਧਰ ਨੂੰ ਮੂੰਹ ਕਰਕੇ ਉਤਰਿਆ ਫਿਰ
ਗਈ।
ਦੇਖ ਇੱਕ ਘੰਟਾ ਉਹ ਆਪਣੇ ਘਰੇ ਲਾ ਗਿਆ
ਉੱਥੇ।
ਲਾ ਗਿਆ
55 56 ਮਿੰਟ ਲਾ ਗਿਆ।
ਹਾਂ ਲਾ ਗਿਆ ਘੰਟਾ ਹੀ ਮੰਨ।
56 ਮਿੰਟ ਲਾ ਗਿਆ ਦੇਖ ਲੈ। ਉਰੇ ਉਰੇ ਵੀ ਮਸਾ।
ਘੰਟੀ ਮਨ।